ਬਹੁਤ ਹੀ ਬਾਈ ਜੀ ਜ਼ਰੂਰੀ ਗੱਲਾਂ, ਵੀਡੀਓ ਐਂਡ ਤੱਕ ਸੁਣ ਲਿਓ ਜੇ। ਉਹ ਤਾਂ ਖਾਸ ਕਰਕੇ ਮਾਪੇ ਜ਼ਰੂਰ ਦੇਖਣ ਜਿਹੜੇ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣ ਦਾ ਸੁਪਨਾ ਸੋਚੀ ਬੈਠੇ ਆ। ਕੀ ਹੋਇਆ ਜੀ, ਕੁਛ ਕੁ ਹਫ਼ਤੇ ਪਹਿਲਾਂ ਮੋਗੇ ਜ਼ਿਲ੍ਹੇ ਦਾ ਇੱਕ ਪਿੰਡ ਆ, ਉੱਥੋਂ ਇੱਕ ਮੁੰਡਾ ਕੈਨੇਡਾ ਆਉਂਦਾ। ਪੈਂਤੀ ਤੋਂ ਚਾਲੀ ਲੱਖ ਰੁਪਈਆ ਲਾ ਕੇ ਉਹ ਵਰਕ ਪਰਮਿਟ ਤੇ ਕੈਨੇਡਾ ਆਉਂਦਾ। ਠੀਕ ਆ ਜੀ। ਦੱਸਿਆ ਜਾਂਦਾ ਕਿ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ ਜਿਹਨੂੰ ਪੈਂਤੀ ਤੋਂ ਚਾਲੀ ਕਿੱਲੇ ਜ਼ਮੀਨ ਦੇ ਆਉਂਦੇ ਸੀਗੇ। ਹੁਣ ਲੋਕ ਕਹਿਣਗੇ ਯਾਰ ਕਮੈਂਟਾਂ ਦੇ ਵਿੱਚ ਪੈਂਤੀ ਚਾਲੀ ਜਿਹਨੂੰ ਆਉਂਦੇ ਉਹਨੇ ਲੈਣ ਕੀ ਜਾਣਾ, ਹਨਾ। ਗੱਲ ਇਹੋ ਹੀ ਮੈਂ ਕਹਿਣੀ ਚਾਹਣਾ ਬਾਈ ਜੀ, ਕਿਉਂਕਿ ਦੌਰ ਆ, ਦੌਰ ਵੀ ਆ ਤੇ ਦੌੜ ਵੀ ਹੋਈ ਪਈ ਆ ਹੁਣ ਕੈਨੇਡਾ ਨੂੰ ਜਾਣ ਦੀ। ਹਰੇਕ ਬੰਦੇ ਦੀ ਦੌੜ ਆ ਵੀ ਚੱਲੀਏ ਹੁਣ ਕੈਨੇਡਾ ਹੀ ਚੱਲੀਏ, ਕਿਉਂਕਿ ਸਾਰੇ ਲੋਕ ਤੁਰੇ ਜਾਂਦੇ ਆ। ਕੀ ਹੋਇਆ, ਮਾਪਿਆਂ ਦਾ ਕੱਲਾ ਕੱਲਾ ਪੋਤਾ ਕੈਨੇਡਾ ਆ ਜਾਂਦਾ ਜੀ ਵਰਕ ਪਰਮਿਟ ਤੇ ਪੈਂਤੀ ਤੋਂ ਚਾਲੀ ਲੱਖ ਰੁਪਈਆ ਲਾ ਕੇ। ਇੱਥੇ ਉਹਨੂੰ ਕੰਮ ਨਹੀਂ ਮਿਲਦਾ, ਕੁਝ ਕੁ ਹਫ਼ਤੇ ਦੇਖਦਾ ਕੰਮ ਨਹੀਂ ਮਿਲਦਾ ਤੇ ਬੰਦਾ ਇੱਥੇ ਉਦਾਸ ਹੋ ਜਾਂਦਾ, ਯਾਰ ਕੀ ਸੋਚ ਕੇ ਆਇਆ ਸੀ ਪਰ ਇੱਥੇ ਕੀ ਹੈ ਨਾ। ਠੀਕ ਆ ਜੀ। ਉਸ ਤੋਂ ਬਾਅਦ ਉਹਨੇ ਦੱਸਿਆ ਜਾਂਦਾ ਹੈ ਕਿ ਤੀਹ ਤੋਂ ਪੈਂਤੀ ਲੱਖ ਰੁਪਈਆ ਹੋਰ ਮੰਗਾਇਆ ਇੰਡੀਆ ਤੋਂ ਆਪਦੇ ਮਾਂ ਪਿਓ ਤੋਂ। ਦੱਸਿਆ ਜਾਂਦਾ ਕਿ ਮਾਂ ਪਿਓ ਉਹਨਾਂ ਨੇ ਕਿਹਾ ਵੀ ਚਲੋ ਜੇ ਨਹੀਂ ਕੰਮ ਮਿਲਦਾ ਤੇ ਤੂੰ ਵਾਪਸ ਆ ਜਾ, ਪਰ ਉਹਨੇ ਚਲੋ ਕਿਹਾ ਵੀ ਚਲੋ ਮੈਂ ਆਪਦਾ ਕੰਮ ਸੈੱਟ ਕਰਦਾ ਹਨਾ, ਜਾਂ ਕੋਈ ਮੈਨੂੰ ਲੋੜ ਆ ਪੈਸੇ ਦੀ। ਪੈਂਤੀ ਤੋਂ ਚਾਲੀ ਲੱਖ ਰੁਪਈਆ ਉਹਨੇ ਹੋਰ ਮੰਗਾਇਆ। ਤੇ ਕੀ ਸੁਣਦੇ ਆ ਜੀ, ਕੁਛ ਕੁ ਦਿਨਾਂ ਬਾਅਦ ਉਸ ਜਿਹੜਾ ਮੁੰਡਾ ਮਾਪਿਆਂ ਦਾ ਕੱਲਾ ਕੱਲਾ ਪੋਤਾ, ਉਹਦੀ ਮੌਤ ਹੋ ਜਾਂਦੀ ਆ। ਹੁਣ ਇਹਦਾ ਇਹ ਨਹੀਂ ਪਤਾ ਲੱਗਿਆ ਵੀ ਉਸ ਦੀ ਜਿਹੜੀ ਮੌਤ ਦਾ ਕਾਰਨ ਕੀ ਬਣਿਆ, ਉਹਦੀ ਡੈਥ ਕਿਵੇਂ ਹੋਈ। ਕੋਈ ਤਾਂ ਕਹਿ ਰਿਹਾ ਹਾਰਟ ਅਟੈਕ ਆ ਗਿਆ, ਕੋਈ ਕਹਿ ਰਿਹਾ ਕਿ ਜਿਹੜੇ ਨਾਲ ਦੇ ਮੁੰਡੇ ਰਹਿੰਦੇ ਸੀ ਉਹਨਾਂ ਨੇ ਉਹਨਾਂ ਦੇ ਪੈਸੇ ਦੇਖ ਕੇ ਕੁਝ ਕਰ ਲਿਆ ਹਨਾ ਉਹਦੇ ਨਾਲ, ਉਹ ਸਮਝੋ ਬਾਹਰ ਆ। ਉਸ ਤੋਂ ਬਾਅਦ ਮਾਪਿਆਂ ਨੂੰ ਜਦੋਂ ਖਬਰ ਪਹੁੰਚਦੀ ਹੈ ਬਾਈ ਜੀ, ਮਾਪਿਆਂ ਨੂੰ ਬਹੁਤ ਜ਼ਿਆਦਾ ਦੁੱਖ ਪਹੁੰਚਦਾ ਬਾਈ। ਪਹੁੰਚਣਾ ਹੀ ਕਿਉਂਕਿ ਮਾਪਿਆਂ ਦਾ ਕੱਲਾ ਕੱਲਾ ਇੱਕ ਵਾਰਸ ਸੀ ਹਨਾ, ਪੈਂਤੀ ਚਾਲੀ ਕਿੱਲੇ ਜ਼ਮੀਨ ਸੀ, ਕੱਲਾ ਕੱਲਾ ਮੁੰਡਾ ਸੀਗਾ ਤੇ ਉਹ ਜਿਹੜਾ ਦੁਨੀਆ ਨੂੰ ਛੱਡ ਕੇ ਚਲਿਆ ਗਿਆ। ਉਸ ਤੋਂ ਬਾਅਦ ਉਹਦੀ ਜਿਹੜੀ ਲਾਸ਼ ਮ੍ਰਿਤਕ ਦੇ ਡੈੱਡ ਬੋਡੀ ਜਿਹਨੂੰ ਪੰਜਾਬ ਲੈ ਕੇ ਜਾਣਾ ਸੀ ਹਨਾ, ਉਸ ਉੱਤੇ ਮਾਪਿਆਂ ਦਾ ਬਾਈ ਤੋਂ ਪੱਚੀ ਲੱਖ ਰੁਪਈਆ ਦੱਸਦੇ ਉਹ ਲੱਗਿਆ। ਠੀਕ ਆ ਜੀ। ਪੈਂਤੀ ਪੈਂਤੀ ਹੋ ਗਿਆ ਸੱਤਰ ਦੇ ਨੇੜੇ, ਮੰਨ ਕੇ ਚੱਲੋ ਇੱਕ ਕਰੋੜ ਦੀ ਜਿਹੜੀ ਇੱਕ ਜ਼ਿੰਦਗੀ ਇੱਕ ਕਰੋੜ ਦੀ ਵਿਕੀ, ਇੱਕ ਕਰੋੜ ਰੁਪਈਏ ਦੀ ਇੱਕ ਜ਼ਿੰਦਗੀ ਵਿਕੀ। ਠੀਕ ਆ ਜੀ। ਕਰੋੜ ਰੁਪਈਆ ਲਾ ਕੇ ਮਾਪਿਆਂ ਦਾ ਪੁੱਤ ਵੀ ਗਿਆ ਤੇ ਜਿਹੜੀ ਜ਼ਮੀਨ ਜਾਇਦਾਦ ਉਹ ਵੀ ਸਮਝ ਲਓ ਗਈ, ਕਿਉਂਕਿ ਪੈਂਤੀ ਚਾਲੀ ਜਿਹੜਾ ਕਿੱਲੇ ਆ ਮਗਰ ਬਾਈ ਜੋ ਵੀ ਖਤਮ ਹੋ ਗਏ। ਮਾਪਿਆਂ ਦਾ ਕੱਲਾ ਕੱਲਾ ਜਿਹੜਾ ਮਾਪਿਆਂ ਦਾ ਪੁੱਤ ਜਿਹੜਾ ਦੁਨੀਆ ਤੋਂ ਚਲਿਆ ਗਿਆ। ਮੇਰੇ ਕਹਿਣ ਦਾ ਮਤਲਬ ਇਹੋ ਹੀ ਆ, ਹੁਣ ਲੋਕ ਇਹ ਵੀ ਕਮੈਂਟ ਕਹਿਣਗੇ ਕਰਨਗੇ ਵਿੱਚ ਕਿ ਪੈਂਤੀ ਚਾਲੀ ਜਿਹੜੇ ਲੱਖ ਸੌਰੀ ਪੈਂਤੀ ਚਾਲੀ ਕਿੱਲਿਆਂ ਵਾਲੇ ਨੂੰ ਕੀ ਲੋੜ ਜਾਣ ਦੀ। ਉਹੀ ਗੱਲ ਬਈ ਮੈਂ ਕਹਿਣੀ ਚਾਹੁੰਦਾ, ਜਿਹੜਾ ਜਿਹੜਾ ਬਈ ਕੱਲਿਆ ਕੱਲਾ ਮਾਪਿਆਂ ਦਾ ਪੁੱਤ ਆ ਨਾ, ਉਹ ਬਾਈ ਜੀ ਬਾਹਰਲੇ ਮੁਲਕਾਂ 'ਚ ਨਾ ਘੱਲੋ। ਕੈਨੇਡਾ ਵਰਗੇ ਮੁਲਕਾਂ 'ਚ ਕੰਮ ਨਹੀਂ ਰਹਿ ਗਿਆ। ਇੰਨੇ ਇੰਨੇ ਪੈਸੇ ਲਾ ਕੇ ਤੁਸੀਂ ਕਦੋਂ ਪੂਰੇ ਕਰੋਗੇ? ਫੇਰ ਡਿਪਰੈਸ਼ਨ 'ਚ ਜਾਂਦੇ ਆ ਬੱਚੇ, ਫਿਰ ਉਹਨੂੰ ਹਾਰਟ ਅਟੈਕ ਹੁੰਦਾ।
ਹੁਣ ਦੇਖੋ ਉਹਨਾਂ ਮਾਪਿਆਂ ਦੇ ਸਿਰ ਤੇ ਉੱਤੇ ਵਿਚਾਰਿਆਂ ਦੇ ਕੀ ਬੀਤਦੀ ਹੋਊ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਕੈਨੇਡਾ ਵਰਗੇ ਮੁਲਕ ਨੇ ਖਾ ਲਿਆ। ਮੈਂ ਕੈਨੇਡਾ ਨੂੰ ਮਾੜਾ ਨਹੀਂ ਕਹਿੰਦਾ, ਇਹਨਾਂ ਨੇ ਮਤਲਬ ਲੋਕ ਦੁਨੀਆ ਬਣਾਈ ਵੀ ਬਹੁਤ ਆ, ਬਹੁਤ ਪੰਜਾਬ ਦੇ ਘਰ ਬਣਾਏ ਆ ਤੇ ਬਾਈ ਜੀ ਉਜਾੜੇ ਵੀ ਬਹੁਤ ਆ। ਜਿਨ੍ਹਾਂ ਦੇ ਪੁੱਤ ਮਰ ਗਏ ਹਨਾ ਕੱਲੇ ਕੱਲੇ, ਡਿਪਰੈਸ਼ਨ ਦੇ ਵਿੱਚ ਆ ਕੇ ਉੱਥੋਂ ਹੋਰ ਸੋਚਦੇ ਆ, ਇੱਥੇ ਕੰਮ ਨਹੀਂ ਮਿਲਦਾ, ਇੱਥੇ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ, ਅਟੈਕ ਹੋਈ ਜਾਂਦੇ ਆ, ਬੁਰੇ ਹਾਲ ਹਨਾ। ਬਹੁਤ ਮਤਲਬ ਕਹਿਣਾ ਚਾਹੁੰਦਾ ਵੀ ਯਾਰ ਜਿਹਦਾ ਸਰਦਾ ਬਾਈ ਉਹ ਨਾ ਪੰਗੇ ਲਓ ਹਨਾ। ਖਾਸ ਕਰਕੇ ਜਿਨ੍ਹਾਂ ਦਾ ਕੱਲਾ ਕੱਲਾ ਇਕਲੌਤਾ ਪੁੱਤ ਆ ਨਾ ਬਾਈ ਜੀ, ਉਹ ਨਾ ਭੇਜੋ ਬਾਹਰ ਯਾਰ। ਪਤਾ ਹੀ ਨਹੀਂ ਹੁੰਦਾ ਦਿੱਲੀ ਏਅਰਪੋਰਟ ਤੋਂ ਚੜ੍ਹ ਕੇ ਵਾਪਸ ਆਉਣਾ ਹੈ ਕਿ ਨਹੀਂ ਆਉਣਾ ਹਨਾ। ਜਾਣਾ ਮਤਲਬ ਹੱਸੀ ਖੁਸ਼ੀ ਤੇ ਆਉਣਾ ਡੱਬੇ 'ਚ ਬੰਦ ਹੋ ਗਏ ਬਾਈ ਜੀ। ਸਮਝਣ ਵਾਲੇ ਸਮਝ ਲੈਣਗੇ ਹਨਾ, ਨਹੀਂ ਤਾਂ ਜਿਹੜੇ ਤੂੰ ਤੂੰ ਮੈਂ ਮੈਂ ਕਰਨ ਵਾਲੇ ਮੂਰਖ ਬੰਦੇ ਉਹਨਾਂ ਨੇ ਤੂੰ ਤੂੰ ਮੈਂ ਮੈਂ ਹੀ ਕਰੀ ਜਾਣੀ, ਤੂੰ ਕੀ ਕਰਦਾ ਬੈਠਾ ਇੱਥੇ ਹਨਾ, ਤੂੰ ਵੀ ਆ ਜਾ ਇਹ ਉਹ। ਅਸੀਂ ਬਾਈ ਇੱਥੇ ਗਰਾਊਂਡ ਲੈਵਲ ਤੇ ਹਰੇਕ ਚੀਜ਼ ਦੇਖ ਲਈ ਆ, ਹਾਂ ਮੈਂ ਸਾਰਾ ਕੁਝ ਦੇਖ ਲਿਆ ਇੱਥੇ। ਸਾਦੇ ਯਾਰ ਬੇਲੀ ਆਹ ਦਿਖਾ ਦੇ, ਉਹ ਦਿਖਾ ਦੇ ਹਨਾ, ਚੀਜ਼ਾਂ ਦੇਖਦੇ ਆ ਬਾਈ ਇੱਥੇ ਯਾਰ ਕੀ ਹਾਲ ਆ ਲੋਕਾਂ ਦਾ, ਕੀ ਹਾਲ ਮੁੰਡਿਆਂ ਦਾ ਯਾਰ ਇੱਥੇ। ਬਹੁਤ ਬਾਈ ਹਾਲਾਤ ਮਾੜੇ ਆ। ਚਲੋ ਠੀਕ ਆ, ਲੋਕ ਕੰਮ ਕਰਨ ਆਏ ਆ, ਮੁੰਡੇ ਕੰਮ ਤਾਂ ਮਿਲੇ ਇੱਥੇ, ਕੰਮ ਕੁੰਮ ਵੀ ਬਾਈ ਹੈ ਨਹੀਂ, ਹਾਲਾਤ ਬਾਹਲੇ ਮੰਦੇ ਆ। ਤੇ ਬਾਕੀ ਬਈ ਸਮਝਣ ਵਾਲੇ ਸਮਝ ਜਾਣਗੇ ਤੇ ਬਾਕੀ ਤੂੰ ਤੂੰ ਮੈਂ ਮੈਂ ਉਹਨਾਂ ਨੇ ਤੂੰ ਤੂੰ ਮੈਂ ਮੈਂ ਕਰੀ ਜਾਣੀ ਆ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਬਾਈ ਜੀ।